ਸਮੁੱਚੀ ਮਾਨਵਤਾ ਦੇ ਸਰਬ ਸਾਂਝੇ ਰਹਿਬਰ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇਲਾਹੀ ਹਜ਼ੂਰੀ 'ਚ ਕਿਸਾਨੀ ਅੰਦੋਲਨ ਦੇ ਮਹਾਨ ਸ਼ਹੀਦ ਭਾਈ ਨਵਰੀਤ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਰਹੇ ਵਿਸ਼ੇਸ਼ ਸਮਾਗਮ 'ਚ ਸਜ ਬੈਠੇ ਗੁਰੂ ਸਵਾਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਵਰੀਤ ਸਿੰਘ ਜਿਹੜੇ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਨੇ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਮੈਂ ਇਹ ਦੱਸਣਾ ਚਾਹੁੰਦਾ ਕਿ ਇਸ ਪਰਿਵਾਰ ਦੀ ਇਹ ਕੋਈ ਪਹਿਲੀ ਸ਼ਹਾਦਤ ਨਹੀਂ ਹੈ। ਇਹਨਾਂ ਦਿਨਾਂ ਦੇ ਵਿੱਚ ਹੀ ਆਪਾਂ ਸਾਕਾ ਨਨਕਾਣਾ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰਕੇ ਹਟੇ ਆ, ਸੌ ਸਾਲਾਂ ਮਨਾ ਕੇ ਹਟੇ ਆ। ਸਾਕਾ ਨਨਕਾਣਾ ਸਾਹਿਬ ਦੇ ਵਿੱਚ ਅਹਿਮ ਸ਼ਹੀਦ ਹੋਏ ਸਰਦਾਰ ਲਛਮਣ ਸਿੰਘ ਜੀ ਧਾਰੋਵਾਲ, ਨਵਰੀਤ ਸਿੰਘ ਦੇ ਪਿਤਾ ਸਰਦਾਰ ਸਰ ਵਿਕਰਮਜੀਤ ਸਿੰਘ, ਸਰ ਵਿਕਰਮਜੀਤ ਸਿੰਘ ਦੇ ਪਿਤਾ ਸਰਦਾਰ ਹਰਦੀਪ ਸਿੰਘ ਡਿਵਡਵਾ ਜਿਹੜੇ ਸਾਡੇ ਕੋਲ ਬੈਠੇ ਆ, ਸਰਦਾਰ ਹਰਦੀਪ ਸਿੰਘ ਡਿਵਡਵਾ ਦੇ ਪਿਤਾ ਜੀ ਸਰਦਾਰ ਕਾਹਨ ਸਿੰਘ ਤੇ ਸਰਦਾਰ ਕਾਹਨ ਸਿੰਘ ਜੀ ਦੇ ਫੁੱਫੜ ਸਨ ਭਾਈ ਲਛਮਣ ਸਿੰਘ ਧਾਰੋਵਾਲ, ਜਿਨ੍ਹਾਂ ਨੇ ਉੱਨੀ ਸੌ ਇੱਕੀ ਦੇ ਵਿੱਚ ਫਰਵਰੀ ਮਹੀਨੇ ਵਿੱਚ ਸਾਕਾ ਨਨਕਾਣਾ ਸਾਹਿਬ ਦੇ ਦੌਰਾਨ ਸ਼ਹਾਦਤ ਦਾ ਜਾਮ ਪੀਤਾ। ਸੌ ਸਾਲਾਂ ਬਾਅਦ ਉਹਨਾਂ ਪਰਿਵਾਰਾਂ ਦੇ ਵਿੱਚੋਂ ਹੀ ਅੱਜ ਇੱਕ ਫੇਰ ਕੌਮ ਦਾ ਮਹਾਨ ਹੀਰਾ, ਸਾਡਾ ਹੀਰੇ ਵਰਗਾ ਵੀਰ ਨਵਰੀਤ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਸਾਕਾ ਨਨਕਾਣਾ ਸਾਹਿਬ ਦੇ ਵਿੱਚੋਂ ਸਾਨੂੰ ਜਿਹੜੀ ਗੱਲ ਖਹਿਰਾ ਸਾਹਿਬ ਕਹਿ ਰਹੇ ਸੀ, ਮੈਂ ਉਹ ਕਹਿ ਕੇ ਫਤਿਹ ਬੁਲਾਵਾਂਗਾ। ਸਾਕਾ ਨਨਕਾਣਾ ਸਾਹਿਬ ਦੇ ਵਿੱਚੋਂ ਸਾਨੂੰ ਮੌਜੂਦਾ ਸੰਘਰਸ਼ ਦੇ ਵਿੱਚ ਕੀ ਸਿੱਖਣਾ ਚਾਹੀਦਾ ਹੈ, ਸੰਖੇਪ ਰੂਪ ਚ ਕਹਿਣ ਲੱਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਾਰ, ਪੰਜ, ਛੇ ਮਾਰਚ ਉੱਨੀ ਸੌ ਇੱਕੀ ਨੂੰ ਇਹ ਪ੍ਰੋਗਰਾਮ ਬਣਾਇਆ ਸੀ ਕਿ ਨਨਕਾਣਾ ਸਾਹਿਬ ਦੇ ਵਿੱਚ ਇੱਕ ਵੱਡਾ ਪੰਥਕ ਇਕੱਠ ਕਰਕੇ ਉੱਥੇ ਆਪਾਂ ਨਰੈਣੂ ਮਹੰਤ ਨੂੰ ਕੱਢੀਏ, ਜਿਵੇਂ ਕਿਵੇਂ ਹੋਵੇ ਪਾਵਨ ਪਵਿੱਤਰ ਮਰਿਆਦਾ ਬਹਾਲ ਕਰਵਾਈਏ ਨਨਕਾਣਾ ਸਾਹਿਬ ਦੀ।
ਪਰ ਨਰੈਣੂ ਮਹੰਤ ਇੱਕ ਪਾਸੇ ਤਾਂ ਸਿੱਖਾਂ ਨਾਲ ਪਲੈਨਿੰਗਾਂ ਬਣਾਉਂਦਾ ਰਿਹਾ ਕਿ ਹਾਂ, ਆਪਾਂ ਮੀਟਿੰਗ ਕਰਾਂਗੇ, ਆਪਾਂ ਇਕੱਠੇ ਇਕੱਠੇ ਬੈਠਾਂਗੇ। ਦੂਜੇ ਪਾਸੇ ਅੰਦਰੋਂ ਅੰਦਰੀ ਉਹਨੇ ਰਾਂਝਾ, ਰਿਹਾਣਾ ਵਰਗੇ ਦਸ ਨੰਬਰੀਏ ਬਦਮਾਸ਼ ਇਕੱਠੇ ਕਰ ਲਏ, ਪੀਪਿਆਂ ਦੇ ਪੀਪੇ ਤੇਲ ਇਕੱਠੇ ਕਰ ਲਏ, ਛਵੀਆਂ, ਟਕੂਏ, ਗੰਡਾਸੇ ਇਕੱਠੇ ਕਰ ਲਏ ਔਰ ਉਸ ਵਕਤ ਦੀ ਅੰਗਰੇਜ਼ ਹਕੂਮਤ ਵੱਲੋਂ ਬਕਾਇਦਾ ਲੈਟਰ ਜਾਰੀ ਕੀਤਾ ਗਿਆ ਡੀਸੀ ਵੱਲੋਂ ਅਸਲਾ ਦੇ ਡੀਲਰਾਂ ਨੂੰ ਕਿ ਜਿੰਨਾ ਇਹ ਅਸਲਾ ਮੰਗੇ ਇਹਨਾਂ ਨੂੰ ਦੇ ਦਿਓ। ਨਰੈਣੂ ਮਹੰਤ ਦੀ ਇਹ ਪਲੈਨਿੰਗ ਸੀ ਕਿ ਜਦੋਂ ਪੰਥ ਦੇ ਵੱਡੇ ਲੀਡਰ ਇਕੱਠੇ ਹੋਣਗੇ, ਯਕਦਮ ਉਹਨਾਂ ਦਾ ਕਤਲੇਆਮ ਕਰਾ ਦਿਆਂਗੇ। ਜਦੋਂ ਇਸ ਗੱਲ ਦਾ ਪਤਾ ਭਾਈ ਬਰਿਆਮ ਸਿੰਘ ਦੇ ਰਾਹੀਂ ਲਛਮਣ ਸਿੰਘ ਧਾਰੋਵਾਲ ਨੂੰ ਲੱਗਿਆ, ਤਾਂ ਭਾਈ ਲਛਮਣ ਸਿੰਘ ਧਾਰੋਵਾਲ, ਟਹਿਲ ਸਿੰਘ, ਕਰਤਾਰ ਸਿੰਘ ਝੱਬਰ ਹੋਰਾਂ ਨੇ ਇਹ ਪਲੈਨਿੰਗ ਬਣਾਈ ਕਿ ਆਪਾਂ ਸ਼੍ਰੋਮਣੀ ਕਮੇਟੀ ਨੂੰ ਬਿਨਾਂ ਦੱਸੇ ਵੀਹ ਫਰਵਰੀ ਨੂੰ ਅੰਮ੍ਰਿਤ ਵੇਲੇ ਪਹੁੰਚਾਂਗੇ ਨਨਕਾਣਾ ਸਾਹਿਬ। ਵੀਹ ਫਰਵਰੀ ਦੀ ਡੇਟ ਉਹਨਾਂ ਨੇ ਇਸ ਕਰਕੇ ਰੱਖੀ ਸੀ ਕਿਉਂਕਿ ਉੱਨੀ ਵੀਹ ਫਰਵਰੀ ਨੂੰ ਲਾਹੌਰ ਦੇ ਵਿੱਚ ਸਿੱਖ ਸਨਾਤਨ ਕਾਨਫਰੰਸ ਹੋਣੀ ਸੀ। ਉਸ ਕਾਨਫਰੰਸ ਦੇ ਵਿੱਚ ਨਰੈਣੂ ਮਹੰਤ ਨੇ ਵੀ ਜਾਣਾ ਸੀਗਾ। ਉਹਨਾਂ ਨੇ ਇਹ ਦਿਨ ਮਿੱਥ ਲਿਆ ਕਿ ਆਪਾਂ ਉੱਥੇ ਜਥਾ ਲੈ ਕੇ ਜਾਣਾ, ਜਦੋਂ ਨਰੈਣੂ ਮਹੰਤ ਉੱਥੇ ਨਹੀਂ ਹੋਊਗਾ, ਅਸੀਂ ਜਾ ਕੇ ਉੱਥੇ ਗੁਰਮਰਿਆਦਾ ਬਹਾਲ ਕਰਾ ਦੇਣੀ ਹੈ। ਇਸ ਗੱਲ ਦਾ ਪਤਾ ਜਦੋਂ ਸਾਡੇ ਪੰਥ ਦੇ ਆਗੂਆਂ ਨੂੰ ਲੱਗਿਆ, ਤੇਜਾ ਸਿੰਘ ਸਮੁੰਦਰੀ, ਮਾਸਟਰ ਤਾਰਾ ਸਿੰਘ ਹੋਰਾਂ ਨੂੰ, ਉਹਨਾਂ ਨੇ ਤੁਰੰਤ ਆਸੇ-ਪਾਸੇ ਸਾਰੇ ਸੁਨੇਹੇ ਦਿੱਤੇ ਕਿ ਆਪਾਂ ਇਸ ਤਰ੍ਹਾਂ ਜਥੇ ਨਹੀਂ ਲੈ ਕੇ ਜਾਣੇ। ਹੁਣ ਵੇਖੋ, ਤੇਜਾ ਸਰਦਾਰ ਤੇਜਾ ਸਿੰਘ ਸਮੁੰਦਰੀ, ਸਰਦਾਰ ਮਾਸਟਰ ਤਾਰਾ ਸਿੰਘ ਜਥਿਆਂ ਨੂੰ ਰੋਕ ਰਹੇ ਨੇ। ਕਰਤਾਰ ਸਿੰਘ ਝੱਬਰ ਵੀ ਜਥਾ ਲਿਜਾਣ ਨੂੰ ਬਿਲਕੁਲ ਤਿਆਰ ਸੀ, ਪਰ ਉਹਨੂੰ ਵਾਸਤਾ ਪਾਇਆ ਗਿਆ ਕਿ ਪੰਥ ਦਾ ਹੁਕਮ ਹੈ, ਤਾਂ ਕਰਤਾਰ ਸਿੰਘ ਝੱਬਰ ਆਪਣਾ ਜਥਾ ਰੋਕ ਦਿੰਦਾ ਹੈ। ਲਛਮਣ ਸਿੰਘ ਧਾਰੋਵਾਲ ਨੂੰ ਜਦੋਂ ਕਿਹਾ ਗਿਆ, ਭਾਈ ਲਛਮਣ ਸਿੰਘ ਧਾਰੋਵਾਲ ਨੇ ਕਿਹਾ, ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ ਚੁੱਕਿਆ। ਉਸ ਵਕਤ ਹੁਕਮਨਾਮਾ ਵੀ ਇਹ ਆਇਆ ਸੀ ਗੁਰੂ ਗ੍ਰੰਥ ਸਾਹਿਬ ਦਾ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਵਿਚਾਈ। ਇਸੇ ਸ਼ਬਦ ਵਿੱਚ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਇਹ ਸਾਰਾ ਕੁਝ ਉੱਥੇ ਵਾਪਰਿਆ, ਕਿਵੇਂ ਜੰਡ ਨਾਲ ਸਾੜਿਆ ਗਿਆ ਸੀਗਾ ਬੰਨ੍ਹ ਕੇ ਲਛਮਣ ਸਿੰਘ ਧਾਰੋਵਾਲ ਨੂੰ। ਮੈਂ ਜਿਹੜੀ ਬੇਨਤੀ ਮੌਜੂਦਾ ਸੰਘਰਸ਼ ਸੰਬੰਧੀ ਕਰਨੀ ਹੈ, ਵੇਖੋ ਉੱਥੇ ਵੀ ਤਿੰਨ ਧਿਰਾਂ ਸੀ। ਇੱਕ ਤੇਜਾ ਸਿੰਘ ਸਮੁੰਦਰੀ ਤੇ ਮਾਸਟਰ ਤਾਰਾ ਸਿੰਘ ਜਿਹੜੇ ਕਹਿੰਦੇ ਆ ਜਥਿਆਂ ਨੇ ਨਹੀਂ ਜਾਣਾ, ਦੂਜਾ ਕਰਤਾਰ ਸਿੰਘ ਝੱਬਰ ਜਿਹੜਾ ਜਥਾ ਲਿਜਾਣ ਨੂੰ ਤਿਆਰ ਹੈ ਤੇ ਰੁਕ ਗਿਆ, ਤੀਜਾ ਭਾਈ ਲਛਮਣ ਸਿੰਘ ਧਾਰੋਵਾਲ ਜਿਹੜਾ ਜਥਾ ਲੈ ਕੇ ਗਿਆ ਤੇ ਸ਼ਹੀਦ ਹੋ ਗਿਆ।
ਹੁਣ ਤੁਸੀਂ ਸੋਚੋ ਕਿ ਉਹਨਾਂ ਤਿੰਨਾਂ ਧਿਰਾਂ ਦੇ ਵਿੱਚ ਕੋਈ ਉੱਚੇ ਨੀਵੇਂ ਸੀ, ਕੋਈ ਉਹਨਾਂ 'ਚ ਕਿਸੇ ਕਿਸਮ ਦੀ ਬੇਈਮਾਨੀ ਸੀ, ਜਾਂ ਮੇਰੇ ਪੜਨ ਵਿੱਚ ਕਿਤੇ ਇਸ ਤਰ੍ਹਾਂ ਨਹੀਂ ਆਇਆ ਕਿ ਕੌਮ ਦੇ ਵਿੱਚ ਉਦੋਂ ਵਿਵਾਦ ਖੜਾ ਹੋ ਗਿਆ ਹੋਵੇ, ਕੋਈ ਤੇਜਾ ਸਿੰਘ ਸਮੁੰਦਰੀ ਨੂੰ ਕਹਿੰਦਾ ਹੋਵੇ ਕਿ ਤੁਸੀਂ ਡਰਪੋਕ ਨਿਕਲ ਆਏ, ਕੋਈ ਕਰਤਾਰ ਸਿੰਘ ਝੱਬਰ ਨੂੰ ਕਹਿੰਦਾ ਹੋਵੇ ਕਿ ਤੁਸੀਂ ਭਗੌੜੇ ਹੋ ਗਏ, ਕੋਈ ਲਛਮਣ ਸਿੰਘ ਧਾਰੋਵਾਲ ਨੂੰ ਕਹਿੰਦਾ ਹੋਵੇ ਕਿ ਤੁਸੀਂ ਆਪ ਮੁਹਾਰੇ ਤੁਰ ਪਏ। ਐਦਾਂ ਨਹੀਂ ਵਾਪਰਿਆ, ਕਿਉਂਕਿ ਮੰਜ਼ਲ ਸਾਰਿਆਂ ਦੀ ਇੱਕ ਸੀਗੀ ਕਿ ਨਰੈਣੂ ਮਹੰਤ ਤੋਂ ਗੁਰਧਾਮ ਨੂੰ ਆਜ਼ਾਦ ਕਰਾਉਣਾ ਹੈ। ਇਸ ਇਤਿਹਾਸ ਨੂੰ ਅੱਜ ਸੌ ਸਾਲਾਂ ਬਾਅਦ ਜੇ ਅਸੀਂ ਪ੍ਰੇਰਣਾ ਲੈ ਲਈਏ, ਫਿਰ ਅਸੀਂ ਇੱਕ ਦੂਜੇ ਨੂੰ ਗਦਾਰੀ ਦੇ ਸਰਟੀਫਿਕੇਟ ਨਹੀਂ ਦੇਵਾਂਗੇ। ਤਿੰਨ ਧਿਰਾਂ ਬਣ ਗਈਆਂ। ਇੱਕ ਧਿਰ ਉਹ ਜਿਹੜੀ ਨਿਰਧਾਰਤ ਰੂਟ ਦੇ ਉੱਤੇ ਜਾਣਾ ਚਾਹੁੰਦੀ ਹੈ ਕਿਸਾਨੀ ਅੰਦੋਲਨ ਦੇ ਦੌਰਾਨ, ਉਹਨਾਂ 'ਚ ਵੀ ਮੈਨੂੰ ਕੋਈ ਬੇਈਮਾਨੀ ਨਹੀਂ ਲੱਗਦੀ, ਉਹਨਾਂ ਦਾ ਆਪਣਾ ਤਰੀਕਾ ਹੈ ਲੜਨ ਦਾ। ਦੂਜੀ ਧਿਰ ਉਹ ਹੈ ਜਿਹੜੀ ਰਿੰਗ ਰੋਡ ਤੇ ਚਲੀ ਗਈ, ਜੋਸ਼ ਵਿੱਚ ਆ ਕੇ ਚਲੇ ਗਏ ਔਰ ਬੇਈਮਾਨੀ ਉਹਨਾਂ ਵਿੱਚ ਵੀ ਕੋਈ ਨਹੀਂ। ਤੀਜੇ ਉਹ ਨੇ ਸਾਡੇ ਕੁਝ ਨੌਜਵਾਨ ਲਾਲ ਕਿਲੇ ਤੇ ਚਲੇ ਗਏ, ਬੇਈਮਾਨੀ ਉਹਨਾਂ ਵਿੱਚ ਵੀ ਕੋਈ ਨਹੀਂ। ਸਾਨੂੰ ਹਿੱਕ ਠੋਕ ਕੇ ਗੱਲ ਕਹਿਣੀ ਚਾਹੀਦੀ ਹੈ ਕਿ ਉਹ ਸਾਡੇ ਸਾਰੇ ਆਪਣੇ ਨੇ। ਆ ਪਿਛਲੇ ਦਿਨੀ ਬਰਨਾਲੇ ਰੈਲੀ ਵਿੱਚ ਹੋਇਆ ਇਕੱਠ ਵੀ ਸਾਡਾ ਤੇ ਕੱਲ ਮਹਿਰਾਜ ਪਿੰਡ ਦੇ ਵਿੱਚ ਹੋਇਆ ਇਕੱਠ ਵੀ ਸਾਡਾ। ਏਜੰਸੀਆਂ, ਭਾਰਤ ਦੀਆਂ ਏਜੰਸੀਆਂ ਕੋਸ਼ਿਸ਼ ਕਰਨਗੀਆਂ ਇਸ ਮਸਲੇ ਨੂੰ ਬਜ਼ੁਰਗ ਤੇ ਨੌਜਵਾਨ ਬਣਾਉਣ ਦਾ। ਦੋ ਪਾਣਾ ਚ ਇਹ ਜੀ ਖੱਬੇ ਪੱਖੀ ਨੇ, ਸੱਜੇ ਪੱਖੀ ਨੇ। ਮੈਂ ਬੇਨਤੀ ਕਰਦਾ, ਇਹ ਖੱਬੇ ਸੱਜੇ ਪੱਖੀਆਂ ਦੀ ਗੱਲ ਛੱਡ ਦਿਓ। ਇਹ ਸੰਘਰਸ਼ ਪੰਥ ਲੜ ਰਿਹਾ ਜਾਂ ਇਹ ਕਾਮਰੇਡ ਲੜ ਰਹੇ ਨੇ, ਇਹ ਗੱਲ ਤਾਰੀਖ ਤੈਅ ਕਰੂਗੀ। ਤੁਸੀਂ ਆਪਣਾ ਫੋਕਸ ਸਿਰਫ ਮੋਦੀ ਗਵਰਨਮੈਂਟ ਦੇ ਉੱਤੇ ਰੱਖੋ, ਤੁਸੀਂ ਧਿਆਨ ਉਧਰਲੇ ਪਾਸੇ ਰੱਖੋ ਜਿਹੜੇ ਸਾਡੇ ਬੇਕਸੂਰਾਂ ਨੂੰ ਖਾਮਖਾ ਉੱਥੇ ਤੰਗ ਕੀਤਾ ਜਾ ਰਿਹਾ। ਤੁਸੀਂ ਉਹ ਵੇਖੋ ਹਾਲਾਤ ਕੀ ਨੇ। ਬਲਵਿੰਦਰ ਸਿੰਘ, ਮੈਂ ਇੱਕ ਗੱਲ ਕਹਿ ਕੇ ਫਤਿਹ ਬੁਲਾਉਣਾ, ਬਲਵਿੰਦਰ ਸਿੰਘ ਕਿਸਾਨ ਚੜ੍ਹਾਈ ਕਰ ਗਿਆ, ਕਿੰਨਾ ਕੁ ਸਨਮਾਨ ਤਿਰੰਗੇ ਦਾ ਕੀਤਾ ਜਾਵੇ? ਮੈਨੂੰ ਲੱਗਦਾ ਸਿੱਖਾਂ ਨੂੰ ਸਾਰੀ ਉਮਰ ਸਫਾਈਆਂ ਦਿੰਦਿਆਂ ਲੰਘ ਜਾਂਦੀ ਹੈ ਕਿ ਅਸੀਂ ਦੇਸ਼ ਦੇ ਬਹੁਤ ਹਿਤੈਸ਼ੀ ਹਾਂ। ਪਚਾਸੀ ਪਰਸੈਂਟ ਕੁਰਬਾਨੀਆਂ ਕਰਕੇ ਅਜੇ ਵੀ ਤੁਹਾਡੀ ਦੇਸ਼ ਭਗਤੀ ਦੇ ਉੱਤੇ ਜਿਹੜਾ ਸ਼ੱਕ ਕੀਤਾ ਜਾਂਦਾ ਹੈ। ਪੈਂਹਠ ਤੇ ਇਕਹੱਤਰ ਚ ਸਰਹੱਦਾਂ 'ਚ ਆਪਣੇ ਮੁੰਡੇ ਮਰਵਾਉਂਦੇ ਹੋ, ਸਿੱਖ ਉੱਥੇ ਸ਼ਹੀਦ ਹੁੰਦੇ ਨੇ, ਅਜੇ ਵੀ ਤੁਹਾਡੀ ਦੇਸ਼ ਭਗਤੀ ਦੇ ਉੱਤੇ ਸ਼ੱਕ ਕੀਤਾ ਜਾਂਦਾ ਹੈ। ਤੇ ਦੇਸ਼ ਦੇ ਵਫਾਦਾਰ ਉਹ ਲੋਕ ਬਣ ਗਏ ਜਿਹੜੇ ਕਦੇ ਕਿਸੇ ਧਾਰਮਿਕ ਸਥਾਨ ਦੇ ਉੱਤੇ ਆਪਣੀ ਪਾਰਟੀ ਦਾ ਝੰਡਾ ਲਹਿਰਾਉਂਦੇ ਨੇ, ਤੇ ਆਹ ਆਰਐਸਐਸ ਜਿਨ੍ਹਾਂ ਨੇ ਆਪਣੇ ਹੈੱਡਕੁਆਟਰ ਤੇ ਪੰਜਾਹ ਬਵੰਜਾ ਸਾਲ ਤਿਰੰਗਾ ਨਹੀਂ ਲਹਿਰਾਇਆ, ਉਹ ਸਾਨੂੰ ਦੱਸਣਗੇ ਕਿ ਤਿਰੰਗੇ ਦੀ ਮਹੱਤਤਾ ਕੀ ਹੈ। ਮੈਂ ਗੱਲ ਕਹਿਣ ਲੱਗਿਆ, ਬਲਵਿੰਦਰ ਸਿੰਘ ਕਿਸਾਨ ਜਦੋਂ ਚੜ੍ਹਾਈ ਕਰ ਗਿਆ, ਤਾਂ ਉਹਦੀ ਲਾਸ਼ ਦੇ ਉੱਤੇ ਸਨਮਾਨ ਵਜੋਂ ਤਿਰੰਗਾ ਪਾਇਆ। ਉਹ ਤਿਰੰਗਾ ਤਾਂ ਸਾਨੂੰ ਪਾਉਣ ਹੀ ਨਹੀਂ ਦਿੰਦੇ। ਤਿਰੰਗਾ ਪਾਇਆ, ਨੌਜਵਾਨ ਪੁੱਤ ਉੱਥੇ ਚੜ੍ਹਾਈ ਕੀਤਾ। ਤਾਂ ਯੋਗੀ ਦੀ ਹਕੂਮਤ ਨੇ, ਯੂਪੀ ਦੀ ਨੇ ਹਮਦਰਦੀ ਨਹੀਂ ਪ੍ਰਗਟਾਈ ਪਰਿਵਾਰ ਨਾਲ। ਤੋਹਫਾ ਕੀ ਦਿੱਤਾ? ਉਸ ਬੱਚੇ ਦੀ ਮਾਂ ਅਤੇ ਉਹਦੇ ਭਰਾ ਗੁਰਵਿੰਦਰ ਸਿੰਘ ਦੇ ਉੱਤੇ ਕੇਸ ਦਰਜ ਹੋ ਗਿਆ ਕਿ ਤਿਰੰਗੇ ਦਾ ਅਪਮਾਨ ਕੀਤਾ। ਦੂਜੇ ਪਾਸੇ ਫਰਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਦੁਬਈ ਦੇ ਹੋਟਲ 'ਚ ਸ਼੍ਰੀ ਦੇਵੀ ਸ਼ਰਾਬਾਂ ਪੀਂਦੀ ਮਰ ਗਈ ਤੇ ਉਹਦੀ ਲਾਸ਼ ਦੇ ਉੱਤੇ ਵੀ ਤਿਰੰਗਾ ਪਾਇਆ ਗਿਆ ਸੀ। ਸ਼ਰਾਬੀਆਂ ਦੀ ਲਾਸ਼ ਉੱਤੇ ਤਿਰੰਗਾ ਪਾਇਆ ਜਾਵੇ ਦੇਸ਼ ਭਗਤੀ ਹੈ, ਤੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਜਦੋਂ ਦੇਸ਼ ਠੂਠਾ ਲੈ ਕੇ ਮੰਗਦਾ ਸੀ, ਖੈਰ ਪਾ ਦਿਓ ਭੁੱਖੇ ਮਰ ਗਏ, ਉਦੋਂ ਇਹਨਾਂ ਅਣਖੀ ਕਿਸਾਨਾਂ ਨੇ, ਬਹਾਦਰ ਲੋਕਾਂ ਨੇ ਪੂਰੇ ਮੁਲਕ ਦਾ ਢਿੱਡ ਭਰਿਆ। ਅੱਜ ਜੇ ਉਹਨਾਂ ਅਣਖੀ ਕਿਰਤੀਆਂ ਦੀ ਲਾਸ਼ ਦੇ ਉੱਤੇ ਤਿਰੰਗਾ ਪਾਇਆ ਜਾਂਦਾ, ਇਹ ਵੀ ਦੇਸ਼ ਧਰੋਹੀ ਹੋ ਜਾਂਦੇ ਅਸੀਂ। ਸੋ ਸਾਨੂੰ ਇੱਕ ਮੁੱਠਤਾ ਨਾਲ ਲੜਾਈ ਲੜਨੀ ਚਾਹੀਦੀ ਹੈ। ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਕਾਲ ਕਾਲਜ ਕੌਂਸਲ ਦਾ ਇਸ ਗੱਲੋਂ ਇਸ ਗੱਲੋਂ ਕਿ ਪੰਜਾਬ ਦੀ ਇਹ ਪਹਿਲੀ ਸੰਸਥਾ ਹੈ ਜਿੰਨੇ ਸਾਡੇ ਵੀਰ ਜਾਨਾਂ ਵਾਰ ਚੁੱਕੇ ਹੈ, ਦੋ ਢਾਈ ਸੌ ਦੇ ਨੇੜੇ ਚਲੀ ਗਈ ਹੈ ਗਿਣਤੀ ਢਾਈ ਸੌ ਦੇ। ਉਹ ਨੋਟ ਕਰਿਓ, ਜਦੋਂ ਘਰ ਚੋਂ ਚਲਾ ਜਾਂਦਾ ਕੋਈ ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ ਜਵਾਕਾਂ ਨੂੰ ਕਿਵੇਂ ਪੜ੍ਹਾਉਣ, ਕਿਵੇਂ ਕਰਨ। ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਹੈ ਔਰ ਬਾਬਾ ਅਤਰ ਸਿੰਘ ਜੀ ਨੇ ਬੰਦਗੀ ਕੀਤੀ ਹੈ, ਉਹਨਾਂ ਦੀ ਬੰਦਗੀ ਦੀ ਬਦੌਲਤ ਇੱਥੇ ਬਿਆਲੀ ਕੋਰਸ ਚੱਲਦੇ ਆ ਮਸਤੂਆਣਾ ਸਾਹਿਬ ਦੇ ਵਿੱਚ, ਨਰਸਰੀ ਤੋਂ ਲੈ ਕੇ ਬੀਐਡ ਐਮਐਡ ਤੱਕ, ਭਾਵੇਂ ਕਿਸੇ ਨੇ ਬੀ ਫਾਰਮੇਸੀ ਕਰਨੀ ਹੈ, ਸਾਰਾ ਕੋਰਸ, ਉਹ ਸਾਰਾ ਜਿਹੜਾ ਖਰਚਾ ਹੈ ਅਕਾਲ ਕਾਲਜ ਕੌਂਸਲ ਕਰੂਗੀ ਉਹਨਾਂ ਬੱਚਿਆਂ ਦਾ ਜਿਹੜੇ ਬੱਚਿਆਂ ਦੇ ਮਾਂ-ਬਾਪ ਕਿਸੇ ਆ ਆਪਣੇ ਕਿਸਾਨੀ ਅੰਦੋਲਨ ਦੇ ਦੌਰਾਨ ਜਾਨਾਂ ਗੁਆ ਚੁੱਕੇ ਆ। ਉਹਨਾਂ ਦੀ ਹੋਸਟਲ, ਉਹਨਾਂ ਦਾ ਪ੍ਰਸ਼ਾਦੇ ਪਾਣੀ ਦਾ, ਉਹਨਾਂ ਦੀਆਂ ਫੀਸਾਂ ਦਾ ਖਰਚਾ ਜਿਹੜਾ ਅਕਾਲ ਕਾਲਜ ਕੌਂਸਲ ਨੇ ਕਰਨਾ ਹੈ। ਔਰ ਇਹ ਜ਼ਰੂਰ ਆਪਾਂ ਧਿਆਨ ਰੱਖੀਏ। ਹੁਣ ਅਗਲੇ ਦੋ ਦਿਨਾਂ ਵਿੱਚ ਮੈਂ ਇਹ ਤਾਂ ਕਹਿਣਾ ਕਿ ਇਹ ਨਹੀਂ ਕਿ ਫੋਕੀਆਂ ਗੱਲਾਂ ਨੇ, ਇਸ ਕਰਕੇ ਮੈਨੂੰ ਮਾਣ ਹੁੰਦਾ ਕਿ ਮੈਂ ਇੱਥੇ ਪੜ੍ਹਿਆ, ਕਿਉਂਕਿ ਇਹ ਗਰਾਊਂਡ ਦੇ ਉੱਤੇ ਕੰਮ ਕਰਦੇ ਆ। ਡਾਕਟਰ ਬਰਿੰਦਰਪਾਲ ਸਿੰਘ ਨੇ ਦੋ ਦਿਨ ਆਪਣੇ ਸੰਗਰੂਰ ਜ਼ਿਲ੍ਹੇ ਨੂੰ ਦਿੱਤੇ ਆ। ਮਸਤੂਆਣਾ ਸਾਹਿਬ ਦੇ ਪ੍ਰੋਫੈਸਰ ਨਾਲ ਹੋਣਗੇ। ਜਿਹੜੇ ਪਰਿਵਾਰਾਂ ਦੇ ਵਿੱਚੋਂ ਜੀ ਚਲੇ ਗਏ, ਉਹਨਾਂ ਦੇ ਘਰਾਂ 'ਚ ਜਾ ਕੇ ਪ੍ਰੋਪਰ ਰਿਪੋਰਟ ਲੈਣੀ ਹੈ ਵੀ ਇਹਨਾਂ ਨੂੰ ਲੋੜ ਕੀ ਹੈ, ਫਿਰ ਉਸ ਤਰ੍ਹਾਂ ਦੀਆਂ ਸਾਰੀਆਂ ਸਹੂਲਤਾਂ ਮੁਹੱਈਆ ਕਰਾਉਣੀਆਂ ਨੇ। ਇਹ ਕੰਮ ਗੁਰੂ ਦੀ ਕਿਰਪਾ ਨਾਲ ਸਾਰੇ ਚੱਲ ਰਹੇ ਨੇ। ਭੁੱਲਾਂ ਚੁੱਕਾਂ ਲਈ ਮਾਫੀ ਮੰਗਦਾ ਹੋਇਆ ਮੈਂ ਇਹੀ ਕਹਿਣਾ ਕਿ ਸਾਡੇ ਜਿਹੜੇ ਜਿਹੜੇ ਦੁਸ਼ਮਣ ਨੇ ਉਹ ਕੋਈ ਹੋਰ ਨੇ, ਅਸੀਂ ਆਪੋ ਵਿੱਚ ਹੀ ਭੱਗੋ ਭੱਗੀ ਨਹੀਂ ਹੋਣਾ। ਇੱਕ ਵਾਰੀ ਅੰਦੋਲਨ ਨੂੰ ਫਤਿਹ ਕਰੋ, ਬਾਅਦ ਚ ਫੈਸਲਾ ਕਰ ਲਾਂਗੇ ਕੌਣ ਗਦਾਰ ਕੌਣ ਵਫਾਦਾਰ। ਗੁਰੂ ਸਾਹਿਬ ਬਖਸ਼ਿਸ਼ ਕਰਨਗੇ, ਚੜ੍ਹਦੀ ਕਲਾ ਹੋਊਗੀ। ਭੁੱਲਾਂ ਚੁੱਕਾਂ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।